ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚ ਇੱਕ ਬੱਚੇ ਵਾਲੀ ਆ, ਇੱਕ ਤੋਕੜ ਗੱਭਣ ਚੈੱਕ ਪਾਸ ਆ ਤੇ ਇੱਕ ਬਿਨਾਂ ਬੱਚੇ ਤੋਂ। ਸਾਰੀਆਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਇੱਥੇ ਆਪਣੀ ਦੋ ਟਾਈਮ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ।
ਵੇਚ ਲਿਆ ਜੀ ਕੱਲ੍ਹ ਵਾਲਾ ਮਾਲ ਫਿਰ?
ਕੱਲ੍ਹ ਮਾਲ ਦੇ ਵਿਕਿਆ ਉਸੇ ਰਾਤੀ, ਭਾਵੇਂ ਮੁੱਲ ਵੀ ਚਲੋ ਠੀਕ ਹੀ, ਪਰ ਮੇਰੇ ਵੀਰ ਭਰਾ ਚਲੋ ਵੇਖ ਵੀ ਗਈਆਂ ਉਹ।
ਅੱਛਾ, ਠੀਕ ਆ। ਤੇ ਅੱਜ ਫਿਰ 3 ਮੱਝਾਂ ਕਰਤੀਆਂ।
ਹਾਂਜੀ, ਅੱਜ ਫਿਰ ਤਿੰਨ ਮੱਝਾਂ।
ਤੇ ਚਲੋ ਨਾਮ ਦੱਸ ਦਿਓ ਫਿਰ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9816965755। ਤੇ ਕਈ ਵੀਰਾਂ ਨੂੰ ਭੁਲੇਖਾ ਬੜਾ ਪੈਂਦਾ, ਫਤਿਹਗੜ੍ਹ ਰੋਡ ਤੇ ਆਪਣਾ ਪੰਪ ਹੈ ਨਵਾਂ ਇੱਥੇ, ਪੰਪ ਦੇ ਲਾਗੇ ਹਵੇਲੀ ਆਪਣੀ।
ਹਾਂਜੀ ਹਾਂਜੀ, ਠੀਕ ਹੈ।
ਪੰਪ ਵਾਲੇ ਪੁੱਛ ਲੈਣ, ਜਿਹਨੂੰ ਮਰਜ਼ੀ ਪੁੱਛ ਲੈਣ, ਫਤਿਹਗੜ੍ਹ ਰੋਡ ਤੇ ਪੰਪ ਦੇ ਲਾਗੇ ਬਿਲਕੁਲ।
ਲਾਗੇ ਰੋੜੀ ਵੀ ਕੁੱਟਦੇ ਆ ਨਾ?
ਰੋੜੀ ਵੀ ਕੁੱਟਦੇ ਆ, ਲਾਗੇ ਬਿਜਲੀ ਘਰ ਦੀ ਆ। ਕਈ ਵੀਰਾਂ ਦਾ ਕਿਸੇ ਫੋਨ ਸਾਡਾ ਨਹੀਂ ਲੱਗਦਾ, ਕਈ ਡੰਗਰ ਲੱਦਣ ਵਾਲੇ, ਫਿਰ ਕਈ ਫੋਨ ਲੱਗੇ ਨਾ।
ਬਿਜਲੀ ਘਰ ਵੀ। ਅੱਛਾ, ਹਾਂਜੀ।
ਫਤਿਹਗੜ੍ਹ ਰੋਡ ਤੇ ਬਿਲਕੁਲ ਪੰਪ ਦੇ ਲਾਗੇ ਆਪਣੀ ਹਵੇਲੀ,
ਜਿਹੜਾ ਚੌਂਕ ਆ, ਚੌਂਕ ਤੋਂ ਬਿਲਕੁਲ ਲਾਗੇ ਹੀ ਆ ਹਨਾ, ਚਗਾਵੇਂ ਵਾਲਾ ਜਿਹੜਾ ਚੌਂਕ ਆ।
ਬਿਲਕੁਲ ਲਾਗੇ। ਹਾਂ, ਮੇਨ ਜਨਾਲੀ ਇੱਕੋ ਬਿਜਲੀ ਘਰ ਆ, ਬਿਜਲੀ ਘਰ ਦੇ ਲਾਗੇ ਆ।
ਠੀਕ ਹੈ ਜੀ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆਹ ਵਾਲੀ ਝੋਟੀ ਤੋਂ ਕਰ ਲਈਏ।
ਹਾਂਜੀ ਭਾਜੀ, ਝੋਟੀ ਦੂਜਾ ਸੂਆ ਹੁਣ ਸੂਣਾ ਝੋਟੀ ਨੇ।
ਚੰਗੀ ਸਾਂਭੀ ਸੁੰਭੀ ਆ ਕਿਸੇ ਵੀਰ ਨੇ। ਅੱਛਾ
ਪਹਿਲੇ ਸੂਏ ਨੇ ਦੁੱਧ 13-14 ਕਿਲੋ ਭਰਿਆ ਜੇ।
ਅੱਛਾ, ਚੈੱਕ ਪਾਸ ਆ।
ਸਾਡੇ ਘਰ ਵਾਲੇ ਹਿਸਾਬ ਨਾਲ ਤਰੀਕ ਦੇ ਹਿਸਾਬ ਲਿਖੀ 7 ਮਹੀਨੇ ਤਰੀਕ ਉਹਨਾਂ ਨੇ, ਪਰ ਡਾਕਟਰ ਕੋਲ ਮੈਂ ਚੈੱਕ ਕਰਾਈ 6.5 ਦੀ ਵੀਡੀਓ ਮੇਰੇ ਕੋਲ ਬਣੀ ਪਈ ਆ।
ਅੱਛਾ ਅੱਛਾ,
ਚੈੱਕ ਆਵੇ ਰਾਤੀ ਮੈਂ ਕਰਾ ਕੇ ਨਾ ਫਿਰ ਹੀ ਆਪਾਂ ਵੀਡੀਓ ਆਪਣੇ ਕੋਲ ਪਈ ਮੇਰੇ।
ਬਿਲਕੁਲ ਛੋਟੇ ਸਿੰਗ ਦੀ ਝੋਟੀ ਆ ਜਿਹੜੀ ਆ ਦੇਖ ਸਕਦੇ ਜੀ।
ਆਹ ਵੇਖੋ, ਆਹ ਵੇਖੋ, ਰਾਤੀ ਚੈੱਕ ਕਰਾਈ ਆ, ਉਹ ਖਰਾਬ ਨੂੰ ਪਿਆ ਸਭ ਵਧੀਆ ਤੇ ਚੈੱਕ ਆਪਾਂ ਉਸੇ ਕਰਾਈਦਾ ਭਾਈ, ਕਿ ਮੁੜ ਕੇ ਅਗਲੇ ਨੂੰ ਆਪਾਂ ਜਿਹੜਾ ਕਹਿਣਾ ਉਹ ਮਾੜਾ ਵਾ।
ਅੱਛਾ ਜੀ। ਹਾਂਜੀ ਹਾਂਜੀ,
ਆਪਾਂ ਵੀ ਚੈੱਕ ਕਰਾ ਕੇ ਪੈਸੇ ਦੇਣੇ ਤਾਂ ਅਗਲਾ ਵੀ ਸਾਨੂੰ ਬੇਸ਼ੱਕ ਜਿੱਦਾਂ ਮਰਜ਼ੀ ਕਰੇ।
ਅਗਲਾ ਵੀ ਚੈੱਕ ਕਰਾ ਲੇ ਹਨਾ ਉਸੇ ਵੇਲੇ।
ਹਾਂ, 5 ਦਿਨਾਂ ਤੱਕ ਆਪਣੀ ਗਰੰਟੀ ਹੁੰਦੀ ਹਰ ਇੱਕ ਡੰਗਰ ਦੀ।
ਕਿੰਨੇ ਦਿਨਾਂ ਤੱਕ ਚੈੱਕ ਕਰਾ? 5 ਦਿਨਾਂ ਤੱਕ ਹਨਾ।
ਇਹਦੀ ਆਪਣੇ ਕੋਲ ਵੀਡੀਓ ਬਣੀ ਪਈ ਆ।
ਹਾਂਜੀ
ਘਰ ਵਾਲੇ ਸੱਤਾਂ ਨਹੀਂ ਜਾਂਦੇ ਆ, ਪਰ ਡਾਕਟਰ ਦਾ ਤੁਹਾਨੂੰ ਪਤਾ ਦੋ ਚੌਂ ਦਾ ਭੁਲੇਖਾ ਲੱਗ ਜਾਂਦਾ 6.5 ਦੀ ਡਾਕਟਰ ਦਾ।
ਹਾਂਜੀ, ਹਾਂ ਠੀਕ ਹੈ ਜੀ।
ਦੁੱਧ ਕੋਈ 6 ਕਿਲੋ ਜੇ
ਤੇ ਥਣ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਚੰਗੇ ਗੈਪ ਤੇ।
ਹੋਈ ਵੇਲੋ ਤਾਂ ਹਿਸਾਬ ਨਾਲ ਦੁੱਧੋਂ ਛੱਡਣ ਵਾਲੀ ਆ, ਦੁੱਧੋਂ ਛੱਡਣ ਵਾਲੀ।
ਹਾਂਜੀ ਹਾਂਜੀ।
ਹੁਣ ਇਹ ਗਰਮੀ ਦੀ ਸੂਣਾ। ਚੱਡਾ ਵੇਖੋ ਤੁਸੀਂ ਸੱਜਣਾ ਵਾਲਾ ਜੀ, ਦੁੱਧ 6 ਕਿਲੋ ਹੋਊਗਾ।
ਦੁੱਧ ਕਿੰਨਾ ਇਹਦੇ ਕੋਲ? 6 ਕਿਲੋ ਦੁੱਧ ਹੁਣ ਵੀ ਹੈਗਾ।
ਚੱਡਾ ਵੇਖ ਲਓ, ਤੇ ਜਿਹੜਾ ਵੀਰ ਆਂਦਾ ਜੇ ਕੋਲ ਲਈ ਨਾ, ਉਹ ਆਂਦਾ ਚੱਡੇ ਦੇ ਪੈਰ ਰੱਖਦੇ ਭਾਵੇਂ ਉੱਤੇ ਚੱਲੂ ਇਹਦੇ, ਇਹਦੀ ਪਛਾਣ ਬੰਦੀ ਜੀ।
ਹਵਾਨਾ ਹੁਣ ਵੀ ਸੱਜਰਾ ਲੰਮੇ। ਹਾਂਜੀ। ਅੱਛਾ, ਸੱਜਰ ਕਿੰਨਾ ਕੁ ਚਵਾ ਦੋਗੇ ਦੁੱਧ?
ਸੱਜਰ ਹੁਣ ਦੂਜਾ ਸੂਆ ਜਿਹਦੀ ਰਾਜੀ ਹੋਈ, ਹੁਣ ਵੀ 14-15 ਕਿਲੋ ਚਵਾਊਗੀ ਆਰਾਮ ਨਾਲ ਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂ,
ਚੰਗੀ ਸਾਂਭੀ ਸੁੰਭੀ ਝੋਟੀ ਆ
ਸੋਹਣੀ ਝੋਟੀ ਭਾਜੀ, ਥਣ ਵੇਖੋ, ਚੱਡਾ ਵੇਖੋ ਤੁਸੀਂ, ਗਾੜ ਇਹ ਨਹੀਂ ਗਾੜ ਕੋ ਸੁੱਕਾ ਅਗਲੇ ਬੰਨਿਓ।
ਤੇ ਚੰਗੀ ਰਾਜੀ ਆ, ਸਾਂਭੀ ਸੁੰਭੀ ਵੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਆ, ਇਹ ਵੀ ਨਹੀਂ ਕੋਈ ਲਿੱਸੀ ਆ।
ਸਿੰਘ ਵੇਲੋ, ਰੁਪਈਆ ਨਹੀਂ ਸਿੰਘ ਲੱਗਦਾ, ਕੁੰਡੀ ਚੂਰ ਜੇ।
ਤੇ ਆ ਹਵਾਨਾ ਇਹਦਾ ਆਪਾਂ ਦੇਖ ਸਕਦੇ ਲਾਗੇ।
ਵੀਰ ਜੀ ਹੁਣ ਹਿਸਾਬ ਨਾਲ ਦੁੱਧੋਂ 7 ਮਹੀਨੇ ਕੋਈ ਮੱਝ ਨਾ ਮੰਨ ਲਓ, ਐ ਬਹਾਨੇ ਸੁੱਕ ਜਾਂਦੇ ਨਾਲ ਲੱਗੇ ਹੁੰਦੇ ਆ।
ਹਾਂਜੀ, ਇਹ ਕਿਤੇ ਡੇਅਰੀ 'ਚੋਂ ਲਈ ਜੇ ਜਾਪਦਾ, ਰੰਗ ਹੀ ਦੱਸ ਦਿੰਦਾ ਵਾ ਡੇਅਰੀ ਦੀ ਮੱਝ ਦਾ।
ਡੇਰੀ ਚੋਂ ਆਈ ਆ। ਚੱਡਾ ਵੇਖੋ, ਥਣ ਵੇਖੋ,
ਥਣ ਵੀ ਚੰਗੇ ਗੈਪ ਤੇ ਆ।
ਹਜੇ ਮੰਨ ਲਓ ਪੱਧਰੀ ਮਹੀਂ ਦਾ ਚੱਡਾ ਗਾ, ਸੱਜਣ ਮਹੀਂ ਸੂਈ ਹੋਵੇ ਤੇ ਨਹੀਂ ਤੇ ਤੋਕੜਾਂ ਤਾਂ 7 ਮਹੀਨੇ ਉਦਾਂ ਭੱਜ ਜਾਂਦੀਆਂ ਵਾ।
ਹਾਂਜੀ ਹਾਂਜੀ,
ਵੇਖੋ ਚੱਡਾ ਮਗਰੋਂ
ਤੇ ਇਹਦਾ ਫਿਰ ਮੁੱਲ?
ਭਾਈ ਜਿੱਦਾਂ ਮੰਨ ਲਓ ਹੁਣ ਵੀ, ਤੇ ਮੰਨ ਲਓ ਜੇ ਹੁਣ ਵੀ ਦੁੱਧ ਦੇਈ ਜਾਣਾ, 2 ਮਹੀਨੇ ਦੁੱਧ ਦੇਣਾ ਇਹਨੇ, 2 ਮਹੀਨੇ ਦੁੱਧ ਦਊਗੀ।
ਅੱਛਾ,
ਤੇ ਮੰਨ ਲਓ ਜੇ ਮਹੀਨਾ ਆਪਾਂ ਛੱਡ ਵੀ ਦਈਏ, ਫਿਰ ਗਰਮੀ ਸੂਣਾ ਭਾਈ ਨੇ।
ਕਿੰਨਾ ਕੁ ਫਿਰ ਇਹਦਾ ਮੁੱਲ ਰੱਖੀਏ ਆਪਾਂ?
ਇਹ ਵੀ ਜੀ ਹੁਣ ਮੰਨ ਲਓ ਸੱਜਰ ਸੂਣਾ ਨੇ ਫੇਰ, ਇਹਨੇ ਗਰਮੀ 'ਚ ਸੂਣਾ ਫੇਰ ਮੰਨ ਲਓ।
ਹਾਂਜੀ ਹਾਂਜੀ।
ਇਹ ਦੁੱਧ ਵੀ 6 ਕਿਲੋ ਹੈਗਾ ਜੀ ਗਰਮੀ 'ਚ ਸੂਣਾ।
ਬਾਕੀ ਇਹ ਆ ਵੀ ਚਲੋ ਹੁਣ ਵੀ ਇਹਨੇ ਦੇਈ ਜਾਣਾ ਵਾ, ਤੇ ਜਿੰਨੇ ਚਿਰ ਨੂੰ ਇਹਨੇ ਸੂਣਾ ਓਨੇ ਚਿਰ ਨੂੰ ਪੂਰੇ ਤੇਜ਼ੀ ਹੋ ਜਾਣੀ ਆ ਫਿਰ।
ਹਾਂ ਹਾਂ, ਵੇਖੋ ਸਿੰਗ ਸੁੰਗ ਨਿੱਕਾ ਜੇ।
ਤੇ ਮੁੱਲ ਫਿਰ ਕਿੰਨਾ ਇਹਦਾ?
ਮੁੱਲ ਤੇ ਭਾਜੀ ਦਾ ਕਰਦਾ 75, 70 ਦੀ ਦੇ ਦਈਏ,
ਅੱਛਾ, ਕਰ ਦੋ ਵਿੱਚ ਛੋਟ ਛਾਟ ਹੋਰ।
ਸਿਰਫ 2000 ਰੁਪਏ ਛੱਡਾਂਗੇ ਭਾਜੀ, 68,000 ਦੀ ਦੇਵਾਂਗੇ।
ਅੱਛਾ, 68,000 ਦੀ। ਚਲੋ ਬਾਕੀ ਮੌਕੇ ਤੇ ਹੋਰ ਕਰ ਦੇ।
ਮੌਕੇ ਤੇ ਚਲੋ 2-400 ਮਾਨਤਾਨ ਕਰਾਂਗੇ, ਪਰ ਇਹ ਝੋਟੀ ਚੰਗੀ ਆ ਝੋਟੀ ਭਾਜੀ, ਸੱਜਣਾ ਨੂੰ ਚੱਡਾ ਆ ਵੀ ਲਾਗੇ ਸੱਜਣਾ, ਇਹਨਾਂ ਚੱਡੇ ਵੇਖ ਲਓ, ਦੋ ਦੇ ਵੇਖ ਲਓ, ਫਰਕ ਕੋਈ ਨਹੀਂਗਾ।
ਝੋਟੀ ਚੰਗੀ ਸਾਂਭੀ ਸੁੰਭੀ ਆ, ਤੇ ਬਾਕੀ ਚੰਗੇ ਪਿੱਠ ਪੁੜੇ ਦੀ ਆ, ਬਾਕੀ ਕੋਈ ਆਣ ਕੇ ਵੇਖੇ ਪਸੰਦ ਆਊਗੀ ਜ਼ਰੂਰ।
ਕਾਲੀ ਭਾਲ ਦੇ ਵੇਖ ਲਓ, ਜਵਾਬ ਸਮਾਇਆ ਪੂਰ ਛੱਟਾ ਨਹੀਂ ਕੋਈ।
ਤੇ ਹੁਣ
ਸਾਨੂੰ ਤੁਹਾਨੂੰ ਪਤਾ ਸੋਨੂੰ ਦਾ ਮਾਲ ਤੇ ਆਈ ਜਾਂਦਾ ਵੀਡੀਓ ਦੇ ਹੀ।
ਅੱਛਾ ਜੀ,
ਆਹੋ, ਇੱਥੇ ਵੀਰ ਘੱਟ ਹੀ ਆਉਂਦੇ ਗਈ।
ਠੀਕ ਹੈ।
ਹਾਂ,
ਤੇ ਹੁਣ ਆ ਜਿਹੜੀ ਆ ਗਈ ਆਪਣੇ ਕੋਲ, ਇਹ ਬਿਨਾਂ ਬੱਚੇ ਤੋਂ ਹੀ ਜੇ?
ਇਹਨੂੰ ਸੂਈ ਨੂੰ ਭਾਜੀ ਅੱਜ 15-16 ਦਿਨ, 20 ਦਿਨ ਹੋ ਗਏ ਹੋਣਗੇ ਲਾ ਲਓ।
ਅੱਛਾ, ਤੇ ਇਹਦਾ ਰੰਗ ਜਿਹਾ ਬਦਲਿਆ ਜੇ?
ਦੁੱਧ ਦੇ ਕੋਲ ਕੰਡੇ ਵਾਲਾ 8 ਕਿਲੋ
ਰੰਗ ਜਿਹਾ ਮੈਂ ਕਿਹਾ ਤਾਂ ਬਦਲਿਆ ਜੇ ਵਿੱਚੋਂ।
ਰੰਗ ਹੀ ਰਹੀ। ਇਹ ਵੀ ਉੱਥੋਂ ਆਈ, ਇਕੱਠੀਆਂ ਆਈਆਂ ਇੱਕੇ ਘਰੋਂ ਹੀ।
ਅੱਛਾ,
ਇੱਧਰ ਰਹੀਆਂ ਟੀਨਾ ਥੱਲੇ, ਉਹ ਵੀ ਲਾਲ ਜੀ ਹੋਈ ਕਿੱਦਾਂ ਹੋਈ ਹੁਣ ਵਾਲੀ ਆ ਵੀ ਲਾਲ ਲਾਲ ਜੀ ਹੋਈ ਵੇਲੋ ਹੋਏ ਆ ਵੀ ਕਿੱਦਾਂ ਇਹ ਵੀ ਲਾਲ ਲਾਲ ਜੀ ਹੋਈ ਹੈ।
ਹਾਂਜੀ ਹਾਂਜੀ।
ਇਹ ਰਹੀਆਂ ਟੀਨਾ ਥੱਲੇ, ਤੁਹਾਨੂੰ ਪਤਾ ਉੱਥੇ ਟੀਨਾ ਫਿਰ ਡੰਗਰ ਬਦਲ ਜਾਂਦਾ ਰੰਗ ਰੂਪ ਜਿਹਾ।
ਅੱਛਾ, ਤੇ ਆ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ।
ਹਾਂ, ਇੱਕ ਦੁੱਧ ਕੰਡੇ ਵਾਲਾ 8 ਕਿਲੋ ਭਾਜੀ ਚੋ ਕੇ ਮੇਰੇ ਘਰੋਂ ਨਾ, ਜਿਹੜਾ ਮੁੜ ਕੇ ਕਿਸੇ ਨੂੰ ਲਾਮਾ ਦੇਣਾ ਉਹ ਮਾੜਾ ਵਾ।
8 ਕਿਲੋ ਹੈਗਾ ਜੀ ਪੱਕਾ ਦੁੱਧ। ਅੱਛਾ
ਆਪਾਂ ਲੈ ਜਾਈਏ ਲਾਮਾ ਦੇਣਾ, ਠੰਡ ਠੁੰਡ ਕਿਤੇ ਅੱਧ ਪਾ ਕਿਲੋ ਦਾ ਫਰਕ ਪੈ ਜਾਂਦਾ ਜੀ।
ਅੱਛਾ, ਤੋਰੋ ਫਿਰ ਇਹਨਾਂ ਨੂੰ।
ਮੇਰੇ ਘਰੋਂ ਦੋ ਡੰਗ ਚੋ ਖੜੇ। ਕਈ ਗੱਡੀ ਵਾਲੇ ਵੀਰ ਘਰ ਦੇ ਉੱਤੇ ਚਾਦਰ ਜੀ ਪਾਈ ਹੁੰਦੀ ਆ ਭਾਜੀ, ਭਾਈ ਤਰਪਾਲ ਪਾਵੇ ਮੋਟੀ ਵਧੀਆ ਖੜੇ ਤਰ੍ਹਾਂ, ਠੰਡ ਬੜੀ ਜ਼ਿਆਦਾ।
ਹਾਂਜੀ ਹਾਂਜੀ,
ਇਹ ਥਾਪੀ ਮਾਰ ਕੇ ਬਹਿ ਜਾਓ ਥੱਲੇ ਨੂੰ, ਦੋ ਦੋ ਡੰਗ ਚੋ ਭਾਵੇਂ।
ਲੈ ਜਾਓ।
ਹਟ।
8 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਤੇ ਭਾਜੀ ਇਹ ਦੱਸਾਂ ਕਿਉਂ, ਇਹਨੂੰ ਭਾਵੇਂ ਸਾਰੀ ਗਰਮੀਆਂ ਵਿੱਚ ਹੋ ਗਏ ਨਾ ਤੇ ਫਿਰ 35-36 ਹਜ਼ਾਰ ਦੀ ਫੰਡ ਰਿਆ ਮੰਨ ਲਓ।
ਠੀਕ ਹੈ।
ਸਾਰੀ ਗਰਮੀਆਂ ਵਿੱਚ ਹੋਵੇ ਰੀਹ ਲੈਣ ਹੁਣ ਇਹ ਕਿਹੜੀ ਦਸਾਂ 15 ਤੋਕੜ ਹੋ ਗਈ ਆ, ਮਿਲਦੀ ਥਾਪੀ ਦੇ।
ਤੇ ਇਹਦਾ ਫਿਰ ਮੁੱਲ?
ਇਹ ਭਾਜੀ 50,000 ਦੇ ਦਈਏ।
50,000 ਦੀ।
ਹਾਂ
ਕੋਈ ਕਰਨਾ ਵਿੱਚ ਮਾਨਤਾ ਹੋਰ?
ਭਾਜੀ 46,000 ਦੀ ਹਾਂ ਨਾ ਦੇਵਾਂਗੇ ਵੀ।
ਅੱਛਾ, 46,000 ਦੀ।
ਹਾਂ ਬਾਕੀ ਚਵਾ ਓਕੇ, ਅਗਲੇ ਨਾਲ ਅਗਲਾ ਮਗਲੇ ਨਾਲ ਮਗਲਾ ਆ, ਕੋਈ ਪੂਰ ਛੱਟਾ ਨਹੀਂ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ। ਠੀਕ ਹੈ
ਚੱਡਾ ਵੇਖ ਲਓ ਕਿੱਦਾਂ, ਭਾਵੇਂ ਜਿੱਦਾਂ ਮਰਜ਼ੀ ਇੱਦਾਂ ਥਾਪੀ ਤੇ ਮਿਲਦੀ, ਜਿੱਦਾਂ ਮਾਰ ਕੇ ਥਾਪੀ ਥੱਲੇ ਬਹਿਣਾ ਹੋਵੇ ਇੱਦਾਂ ਬਹਿਣਾ, ਕੋਈ ਲੱਤ ਨਹੀਂ ਮਾਰਨੀ, ਕੋਈ ਨਹੀਂ ਇੱਦਾਂ ਹੀ।
ਠੀਕ ਹੈ। ਅੱਛਾ,
ਆਹ ਵੇਖੋ,
ਇਸ ਤਰ੍ਹਾਂ ਹੀ ਬਸ ਧਾਰ ਦੋ ਤੇ ਮਿਲ ਪੈਣਾ ਇਹਨੇ।
ਆਹ ਵੇਖ ਲਓ, ਇਦਾਂ ਹੀ ਮਿਲਣਾ ਜੀ।
ਬਾਕੀ ਨਵੀਂ ਜਗ੍ਹਾ ਤੇ ਜਾ ਕੇ ਕਈ ਵਾਰੀ ਪਸ਼ੂ ਅੱਗਾ ਪਿੱਛਾ ਕਰ ਵੀ ਜਾਂਦਾ ਵਾ।
ਪਰ ਸਾਡੇ ਕੋਲ ਇਦਾਂ ਮਿਲਦੀ ਜੀ।
ਤੇ ਆਹ ਬੱਚੇ ਵਾਲੀ ਜੇ?
ਇਹ ਬੱਚੀ ਵਾਲੀ ਜੀ, ਇਹਦਾ ਉਹ ਕੱਟਾ ਜੀ।
ਇਹਦਾ ਕੱਟਾ ਉਹ ਆ। ਤੇ ਇਹਨੂੰ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਭਾਈ ਸੂਈ ਨੂੰ ਕੋਈ 1.5-2 ਮਹੀਨੇ ਹੋਈ ਗਏ, ਐਵੇਂ ਕਹੀ ਜਾਈਏ 10 ਦਿਨ ਹੋਏ, 20 ਦਿਨ ਹੋਏ, ਐਵੇਂ ਝੂਠ ਮਾਰੀ ਜਾਈਏ ਹਨਾ। ਹਨਾ ਦੁੱਧ ਕੋ 6 ਕਿਲੋ ਜੀ ਪੱਕਾ ਭਾਈ, ਚੋ ਕੇ ਖੜੇ ਕੋਈ ਇਹ ਕਿਹੜੀਆਂ ਸੂਣ ਵਾਲੀਆਂ ਵਾ।
ਤੇ ਦੁੱਧ ਕਿੰਨਾ ਇਹਦੇ ਕੋਲ ਹੈਗਾ? 6 ਕਿਲੋ। ਤੋਰੋ ਫਿਰ।
ਆ ਕੱਟਾ ਲਿਆ ਹੋਏ ਮਾੜੀ ਧਾਰਾ ਮਾਰੀ ਨੇ।
ਸੂਆ ਕਿੰਨਾ ਜੀ ਇਹਦਾ?
ਸੂਆ ਪਹਿਲਾ ਜੀ।
ਅੱਛਾ, ਪਹਿਲਾ ਸੂਆ ਹੈ।
ਲਾ ਲਾ ਕੋਈ ਲਾ ਲਾ ਆ ਲਾ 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 ਉਹ ਖਲੋ ਯਾਰ ਕੋਈ
ਇਹ ਫਿਰ ਕਹਿੰਦੇ ਕਿ ਬੱਚਾ ਲਾ ਕੇ ਦਿਖਾ ਦਈਏ, ਪਤਾ ਲੱਗ ਜਾਂਦਾ ਵਾ ਕਿ ਮਿਲਦੀ ਬੱਚੇ ਤੇ ਹੀ ਆ।
ਬੰਨ ਬੰਨ ਬੰਨ
ਕਈ ਵਾਰੀ ਜਦੋਂ ਬੱਚਾ ਥੋੜ੍ਹਾ ਉੱਚਾ ਹੋ ਜਾਂਦਾ, ਕਈ ਵਾਰੀ ਮੱਝਾਂ ਘੱਟ ਮਿਲਦੀਆਂ ਬੱਚੇ ਤੇ।
ਲਿਆ ਬੱਚਾ। ਆ ਗਏ 5 ਮਿੰਟ ਚ ਆ ਗਏ ਜੀ।
ਆਹ ਕੱਟਾ ਜੇ।
ਕੱਟਾ ਨਿਗਾਹ ਜਿਹਾ ਏਡਾ ਪੱਕਾ ਨਿਗਾਹ ਬਾਲਟੀ ਫੜ।
ਹਾਂਜੀ ਹਾਂਜੀ।
ਉਹ ਗਰਮ ਪਾਣੀ ਆ ਕੇ ਨਹੀਂ ਪਿਆ, ਆ ਕੇ ਨਹੀਂ ਜੇ ਬੰਨੇ ਬੰਨੇ ਬੰਨੇ, ਹਾਂ ਬੰਨ ਬੰਨੇ ਇਹ ਬੰਨੇ ਇੱਥੇ ਆਵੇ ਕੋਈ।
ਪਸਮ ਕੀ ਜੇ ਵੀਰ ਜੀ? ਚਲੋ ਬੰਨੋ ਫਿਰ ਇਹਨੂੰ,
ਹਾਂਜੀ ਵੀਰ ਜੀ,
ਦਿਖਾ ਦਿਓ ਜਵਾਬ ਜੀ ਫਿਰ।
ਮਗਰੋਂ ਮਾਰੀਏ।
ਹਾਂਜੀ, ਪਿਛਲੇ ਥਣਾਂ ਦਾ ਦਿਖਾ ਦਿਓ ਜਵਾਬ। ਬਾਕੀ ਚਵਾ ਜਿਹੜਾ ਇਹਦਾ ਸਾਫ਼ ਆ।
ਆਹ ਜੀ, ਮੇਰੇ ਘਰੋਂ ਠੰਡਾ ਲੀਟਰ ਦੁੱਧ ਭਾਵੇਂ 6 ਕਿਲੋ ਮਿਲ ਕੇ ਖੜੇ।
ਠੀਕ ਹੈ ਜੀ।
ਹਾਂ, ਤੇ ਆਪਣੇ ਘਰੋਂ ਦੋ ਡੰਗ ਕੋਈ ਤਿੰਨ ਡੰਗ ਚੋ ਖੜੇ।
ਤੇ ਮੁੱਲ ਫਿਰ ਇਹਦਾ?
ਮੁੱਲ ਦੇ ਦਈਏ ਭਾਈ ਇਹ 45,000 ਦੀ।
45 ਚੋਂ ਕਰਨਾ ਕੋਈ ਮਾਣ ਤਾਨ?
ਭਾਈ 43,000 ਦੀ ਹਾਂ ਨਾ ਦੇ ਦਾਂਗੇ।
ਅੱਛਾ, 43,000 ਦੀ।
ਹਾਂ, ਖੋਲੀ ਇਹ ਕੱਟਾ ਕੇ ਪਤਾ ਹੀ ਆ।
ਠੀਕ ਹੈ, ਤੇ ਵੀਰ ਜੀ ਹੋਰ ਕੁਛ ਕਹਿਣਾ ਫਿਰ?
ਹੋਰ ਕੁਛ ਨਹੀਂ, ਆਪਣਾ ਵੀਰ ਮੇਰਾ ਚੈੱਕ ਪਾਸ ਕਰਾ ਖੜੇ, ਜਿੱਦਾਂ ਮਰਜ਼ੀ ਆ।
ਤਸੱਲੀ ਕਰਕੇ ਖੜੇ ਹਨਾ।
ਹਾਂ, ਜਿੱਦਾਂ ਮਰਜ਼ੀ ਖੜੇ ਆ, ਏਦਾਂ ਬਹਿ ਕੇ ਸਾਰੇ ਪਹਾੜੇ ਦੇ ਖੜੇ ਆ ਉਹ।
ਠੀਕ ਆ।
ਪੰਜ ਦਿਹਾੜੀ ਦਾ 10 ਚੋ ਇਹਨੂੰ।
ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।
ਹਾਂ, ਆ ਵੇ ਲੋ।